ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੇ welcome to my YouTube channel Arsh pigeon club. ਤੇ ਵੀਰ ਜੀ ਅੱਜ ਮਹਿਫਲ ਲੱਗੀ ਆ ਤੇ ਇੱਧਰ ਕੁੰਡਾ ਸਜਿਆ ਪੂਰਾ ਹੋਇਆ। ਮੈਂ ਗੰਢ ਮਾਰ ਕੇ ਦੱਸਦਾ ਤੁਹਾਨੂੰ ਸਾਰੀ ਡਿਟੇਲ ਚ।
ਜੀ ਦਹਾਂ ਦਹਾਂ ਦੀ ਕਰਾ।
ਇਹ ਆਪਣਾ ਹੀਰਾ ਵੀਰ ਆਇਆ ਵਾ, ਆਹ ਆਇਆ ਹੀਰਾ ਵੀਰ ਆਪਣਾ ਲਾਲਾ ਬਾਸ।
ਅੱਲਾ ਭਾਦੀ ਹੁਣ ਵੀ ਕਰੋਨਾ ਚੱਲਣ ਦੀ ਆ।
ਤੇ ਵੀਰ ਵਾਹਵਾ ਦਿਨਾਂ ਬਾਅਦ ਹੀ ਆਇਆ ਤੇ ਮੈਂ ਵੀਰ ਨੂੰ ਸ਼ੌਂਕ ਸ਼ੌਂਕ ਕਰਾਈਏ ਡੰਡੇ ਕੁੰਡੇ ਦਾ। ਤੇ ਆ ਆਪਣਾ ਸ਼ਾਮੂ ਵੀਰ ਵਿਖਾ ਇੱਧਰ।
ਇੱਥੇ ਫੋਕਸ ਨਹੀਂ ਪੈਣਾ ਉਹਦਾ।
ਇਹਦਾ ਵੀਰ ਦੇ ਕੱਲ ਉਧਰ ਰਾਤ ਦੋ ਬੱਚੇ ਰਹਿ ਗਏ ਬਾਹਰ ਤੇ ਇੱਕ ਆ ਗਿਆ, ਇੱਕ ਨਹੀਂ ਆਇਆ। ਆਹ ਆਪਣਾ ਗੋਰਾ ਵੀਰ ਜਿਹੜਾ ਕਬੂਤਰ ਕਬਾਤਰ ਸੰਭਾਲਦਾ ਆ।
ਪ੍ਰੀਤ ਵੀਰ ਵੱਲ ਵੀ ਜਾਣ ਦੋ ਨਾ।
ਆਹ ਆਪਣਾ ਤੰਨੂ ਗੈਂਗਸਟਰ, ਆਪਣਾ ਭੁੱਲਰ ਗੈਂਗਸਟਰ ਇਹ ਵੀਰ।
ਉਸਤਾਦ, ਉਸਤਾਦ, ਇੱਧਰ ਉਸਤਾਦ।
ਉਧਰ ਪ੍ਰੀਤ ਵੱਲ ਤੇ ਮਾਰੀਏ।
ਆ ਪ੍ਰੀਤ ਚਿੜੀ ਮਾਰ ਵੀਰ ਆਪਣਾ ਪੂਰਾ ਫੋਕਸ ਮਾਰੇ ਤੇ ਚਿੜੀ ਮਾਰ ਵੀਰ ਤੇ ਪੂਰਾ ਡੰਡਾ ਘਮਾਉਂਦਾ ਇਹਦੇ ਵਿੱਚੋਂ 10 ਕੁ ਰਹਿ ਗਏ ਕਬੂਤਰ, ਹੁਣ ਬਾਕੀ ਸਾਰੇ ਭਜਾ ਭਜੂ ਦਿੱਤੇ ਆ।
ਲੱਤਾਂ ਲੁੱਤਾਂ ਤੋੜਦਾ ਕਬੂਤਰਾਂ ਦੀਆਂ ਡੰਡਾ ਘੁਮਾ ਕੇ।
ਆ ਵੀਰ ਆਪਣਾ ਭੰਗੀ ਵੀਰ ਆਇਆ ਨਵਾਂ, ਇਹ ਛੱਤ ਤੇ ਪੂਰਾ ਸ਼ੌਂਕ ਸ਼ੌਂਕ ਕਰਦਾ।
ਆ ਵੀ ਗਿਰੀਆਂ ਸੁੱਟ ਗਿਰੀਆਂ।
ਤੇ ਆਹ ਭਾਲ ਵੀਰ 2 ਲੱਖ ਵਾਲਾ ਵੀਰ ਦਾ ਸ਼ੌਂਕ ਕਰਾ।
ਓਏ
ਆ ਵੀਰ 2 ਲੱਖ ਦਾ,
2 ਲੱਖ ਦੀ ਲਾਹਨਤ
ਓਏ ਆਕਾਸ਼ ਗਿਰੀਆਂ ਨੇ ਸੁੱਟ ਦੇ।
ਸੁੱਟਦਾ।
ਸੋਟਾ
2 ਲੱਖ ਵੀਰ ਪੂਰੇ ਡੈਂਡ ਕਰਾਉਣਾ ਹੈ।
ਨਿਚੋੜਨੀ ਪਾਣੀ ਚ ਗਿਰਨਾ ਇਹਦਾ।
ਉਹ ਕੀ ਪਤਾ ਕਿੱਦਾਂ ਇਹਦੇ ਇਦਾਂ ਹੀ ਆ।
ਉਹ ਫੜ ਫੜ ਧੋ ਕੇ ਧੋਲਾ।
ਲੈ ਤੂੰ ਮਾਮਾ ਗੱਲ ਮੁਕਾਤੀ ਤੂੰ ਸਾਰੀ।
ਇੱਧਰ ਉਹ ਨਹੀਂ ਕੰਮ ਮੈਂ ਹੁਣ ਬੋਲੀ ਜਾਵਾਂ ਦੱਸੋ।
ਬਸ ਅੱਜ ਇੰਨੀ।
ਆ ਆਪਣਾ ਵੀਰ ਕੈਮਰਾਮੈਨ ਰਾਣਾ ਮਾਰ ਬੈਗ ਨੂੰ ਲਿਆ ਫੜਾ ਤੇਰੇ ਵੱਲ ਵੀ ਮਾਰੀਏ।
ਨਹੀਂ, ਰਹਿਣ ਦੇ, ਰਹਿਣ ਦੇ, ਬੜਾ ਕੋਈ
ਰਹਿਣ ਨਹੀਂ ਦੇ,
ਰਹਿਣ ਕਿਉਂ ਦੇ?
ਨੀ।
ਨਹੀਂ ਰਹਿਣ ਕਿਉਂ ਦੇ ਆਏ।
ਇਹਦਾ ਮੂੰਹ ਨਹੀਂ ਧੋਤਾ ਤੇ ਕੈਮਰਾ ਨਹੀਂ ਜਾਣਾ ਤੇਰੇ ਵੱਲ।
ਇਹ ਆਪਣਾ ਰਾਣਾ ਵੀਰ,
ਫੋਟੋਗ੍ਰਾਫਰ।
ਇਹ ਆਪਣਾ ਕੈਮਰਾਮੈਨ ਵੀਰ, ਵੀਡੀਓ ਵੂਡੀਓ ਇਹੋ ਵੀਰ ਬਣਾਉਂਦਾ ਤੇ ਆ ਇੱਧਰ ਆ ਪੂਰੇ
ਆ ਵੇ ਹੱਥ ਜੋੜ ਕੇ ਤੇ ਐ ਖਲੋਤਾ ਜਿੱਦਾਂ ਗੁਰਦਾਰੇ ਚੱਲਾ ਹੁੰਦਾ।
ਤੂੰ ਸੁੱਟੀ ਜਾਂਦਾ ਪਾਗਲਾਂ ਵਾਂਗੂ।
ਉਹ ਪੂਰਾ ਮਹਿਫਲ ਮੂਫਲ ਲੱਗੀ ਆ, ਵੇਖੋ ਬੰਦੇ ਬੈਠੇ ਆ।
ਲੱਗੀ ਲੱਗੀ।
ਸਰਦਾਈ ਸ਼ਰਦੂਈ ਪੀਣ ਲੱਗੇ ਆ ਆਪਣੇ ਲਈ।
ਆ ਇਹ ਤੋਂ ਬਾਅਦ ਆਪਾਂ ਰਗੜੇ ਤੋਂ ਬਾਅਦ ਸ਼ਰਦਾਈ ਚੱਲਣ ਲੱਗਾ। ਰਗੜੇ ਦੀ ਸ਼ਰਦਾਈ ਬਣਦੀ ਨਾ ਆਪਣੀ,
ਨਹੀਂ ਨਹੀਂ,
ਹਾਂ
ਇਹ
ਇਹ ਕਰਾ ਗਿਆ।
ਲੈ ਇਹ ਵੀਰੇ ਆਪਣੀ ਖੁਰਾਕ ਆ।
ਸ਼ਰਦਾਈ ਆ। ਇਹ ਵੀਰ ਆਪਣੀ ਸ਼ਰਦਾਈ ਬਣਾਉਣ ਡੇ ਆ, ਦੋ ਦੋ ਲੱਗੇ ਨੇ।
ਇਹਨੂੰ ਜ਼ਿਆਦੀ ਦੇਣੀ ਥੋੜੀ,
ਆਓ ਇਹ ਹਲ ਵੇਖੋ, ਡੈ ਪਿਆ ਗਿਰੀਆਂ ਕੱਢ ਕੱਢ ਸੁੱਟਣਾ।
ਇਹਨੂੰ ਜ਼ਿਆਦੀ ਦੇਣੀ ਥੋੜੀ।
ਇਹਨੂੰ ਦੇਣੀ 2 ਲੱਖ। ਵੀਰ ਵਾਲਿਆ ਕਹਿੰਦਾ ਕਿ ਮੈਂ ਕਿਹਾ ਤੈਨੂੰ ਦੋ ਦਸ ਚਾਰ ਦਿਨ ਖਵਾਈ ਹੋਵੇ ਤੇ ਤੈਨੂੰ ਭੀਪਣੀਆਂ ਲੱਗ ਜਾਣਾ ਹੁੰਦਾ, ਬੜਾ ਸਟੈਮਿਨਾ ਮੇਰਾ।
ਅੱਛਾ,
ਦੱਸ ਹੁਣ
ਹੈਗਾ ਸਟੈਮਨਾ ਤੇ।
ਕੱਲਾ ਹੀ ਵਾੜਿਆਂ ਚ ਭੱਜੀ ਫਿਰਦਾ ਈ।
ਤੇ ਜੇ ਤੈਨੂੰ ਭੀਪਣੀਆਂ ਲਵਾ ਦਈਏ ਤੇ ਮੰਨੇਗਾ ਬਾਬਿਆਂ ਨੂੰ?
ਨਹੀਂ, ਤੁਹਾਨੂੰ ਕਿਹੜੀ ਗੱਲ ਮੰਨਣਾ।
ਤੁਹਾਨੂੰ ਕਿਹੜੀ ਗੱਲ ਆਉਂਦਾ ਮੰਨ
ਹਾਂਜੀ ਹਾਂ, ਹਾਂਜੀ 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 ਜੀ ਦੱਸੋ।
ਲੈ ਫੜ ਕਰਾ ਸ਼ੌਂਕ ਫਿਰ ਸਾਰਾ ਹੀ।
ਹਾਂਜੀ ਹਾਂਜੀ।
ਤੇ ਆਪਣੇ ਦੋ ਕਬੂਤਰ ਦੇ ਆ ਤੋਣ ਵੇਖੋ।
ਹਾਂਜੀ।
ਇੱਕ ਲੱਖ
ਹਾਂ।
ਮੈਂ ਉਦੋਂ ਦਾ ਲੱਗ ਗਿਆ, ਹਵਾ ਬੜੀ ਵਗਦੀ ਇਹਦੇ ਲਾ ਰੱਖਣਾ।
ਕਿਹੜਾ? ਆ
ਹਾਂ ਨਹੀਂ ਨਹੀਂ, ਕਾਲੀ ਇਹ ਫਾਟੇ ਵਾਲਿਆਂ ਬੱਚਾ ਜਿਹਾ ਖੜਿਆ ਸੀ ਉਦੋਂ ਬਾਹਰ ਪਰਾਇਆ ਆਪਾਂ।
ਲਾਲ ਅੱਖ ਦਾ ਪੱਠਾ। ਨਹੀਂ ਤੇ ਮੇਰੇ ਕੋਲ ਬੱਚਾ
ਆਹੋ।
ਉਹ ਵਾਲਾ ਮੈਂ ਮਾੜਾ ਜਿਹਾ
ਰਾਜੇ ਇੰਨੇ ਨੂੰ।
ਨਹੀਂ, ਆਊਗਾ ਆਊਗਾ ਯਾਰ।
ਡੰਡਾ ਲਾਇਆ।
ਉੱਡਣ ਤੇ ਰਿਹਾ ਸੀ ਇੱਥੇ ਕੀ।
ਫਿਰਨ ਤੇ ਡਿਆ ਸੀ ਅੱਗੇ।
ਹਾਂ।
ਸੂਈ ਮਾਰ ਕੇ ਸਟਾਈਲ।
ਉਦੋਂ ਉਦੋਂ ਹੀ ਦਿਖਿਆ, ਬਾਅਦ 'ਚ ਦਿਖਿਆ ਨਹੀਂ।
ਝਲਕ ਜੀ ਖਾ ਕੇ ਨਾ।
ਅੱਛਾ।
ਕੁੱਟ ਲਾ ਇਹਨਾਂ ਨੂੰ ਹਲੇ।
ਆਹੋ, ਇਹ ਕਰਨਾ ਹੌਲੀ ਹੌਲੀ ਏ।
ਨਹੀਂ, ਏਦਾਂ ਰਗੜੀ ਜਾ ਆਪੇ ਪੀਜੀਆਂ ਜਾਣੀਆਂ।
ਹੀਰਾ ਵੀਰ ਤੇ ਮੈਨੂੰ ਤਾਂ ਮੈਂ ਹੈਰਾਨ ਜੇ ਰਹਿ ਗਿਆ ਤੇ।
ਫੜਿਆ ਨਹੀਂ ਕੋਈ ਸ਼ੰਮੂ ਕਬੂਤਰ?
ਯਾਰ ਥੋੜਾ ਜਿਹਾ ਨਾ ਸੀਨ ਇਹ ਹੀ ਕੈਸ਼ ਵਾਲਾ ਕੰਮ ਹੀ, ਮੈਂ ਇਸ ਕਰਕੇ ਤੈਨੂੰ ਕਹਿੰਦਾ ਵੀਰ ਤੋਂ ਫੜਨੀ ਮੈਂ ਕੈਸ਼ ਹੀ, ਮੈਂ ਤਦ ਤੈਨੂੰ ਕਹਿੰਦਾ।
ਫੜਿਆ ਨਹੀਂ ਕੋਈ?
ਹਾਂ ਹਾਂ।
ਤੇ
ਹਾਂ, ਬਸ ਠੀਕ।
ਹਾਂ, ਲਾਉਣੀ ਗੇਮ।
ਵੀਡੀਓ ਨੂੰ ਕਰਦੇ ਆ ਸਟਾਪ, ਤੇ ਜਦੋਂ ਆਪਣਾ ਕੰਮ ਜਦੋਂ ਚੱਲਦਾ ਆ, ਰਗੜਾ ਰੁਗੜਾ ਲੱਗਦਾ ਆ, ਤੇ ਫੇਰ ਤੁਹਾਨੂੰ ਕਰਾਉਂਦੇ ਆ ਸ਼ੌਂਕ ਫੇਰ। ਤੇ ਕਬੂਤਰਾਂ ਵਾਲਾ ਵਿਖਾ ਘੁਮਾ ਘੁਮੂ, ਜਿਹੜੇ ਨਵੇਂ ਐਂਟਰ ਹੋਏ ਆ ਤਿੰਨ, ਉਹ ਵੀ ਵਿਖਾ ਆ ਲਏ ਜੀ।
ਯਾਰ ਮੈਂ ਕੈਸ਼ ਦੀ ਗੱਲ ਕੀਤੀ ਸੀ ਵੀਰ ਨਾਲ ਤੇ ਉਹਦੇ ਕਰਕੇ
ਆ ਇੱਧਰ
ਆ ਇੱਧਰ ਹੈ। ਮਲਵਈ।
ਬੱਚਾ ਵੇ ਲਾਲ।
ਜੀ ਬੜੇ ਚੰਗੇ ਹੀ ਅੰਗਾ ਛੱਡੀ ਨੇ।
ਠੀਕ ਆ।
ਜਾਂ ਫੜ ਕੇ ਲਿਆ, ਸ਼ੌਂਕ ਕਰਾ।
ਕਿਹੜਾ ਫੜਨਾ ਹੈ?
ਅੰਦਰੋਂ ਫੜ ਕੇ ਅੰਦਰ ਹੀ ਸ਼ੌਂਕ ਕਰਾ ਦੇ।
ਇੱਧਰ ਨਾ ਵੇਖ ਗੁੱਡੇ ਵੱਲ।
ਉਹ ਸਾਡੇ ਬੱਚੇ ਨੇ ਪੂਰਾ ਸ਼ੌਂਕ ਹੋਣਾ ਸਾਡੇ ਵਾਸਤੇ ਨੂੰ।
ਨਹੀਂ, ਵੇਖ ਲਓ ਕਿੱਦਾਂ ਜੇ ਦੋ ਪੂਰਾ, ਮੇਰੀ ਗੱਲ ਸੁਣੋ, ਦੋ ਪੂਰਾ ਕਰਤੇ।
ਕਹ ਸਾਡੇ ਤੇ
ਦੋ ਹਾਂ ਤੇ
ਵਾਖ ਰੋਕ ਕੇ ਰੱਖਿਆ ਕਰ ਸਾਲਿਆ।
ਸਾਡੇ ਬੱਚਿਆਂ ਗਾੜੀ ਪਾਸ ਕਿਉਂ ਨਹੀਂ ਆਏ ਇਹਦੇ?
150 ਡੇਢ ਲੈ ਜੀ ਮੇਰੇ ਕੋਲ ਹੋਰ ਦੱਸ। 150 ਠੀਕ ਆ।
ਜਿਆਦੀ ਨਹੀਂ ਹੋਣੀ।
ਠੀਕ ਹੈ, ਕਰਾਈਏ ਦੂਜੇ ਦਾ ਸ਼ੌਂਕ।
ਚਲੋ ਜਿੱਦਾਂ ਵੀ ਤੁਹਾਡੇ ਠੀਕ ਲੱਗੇ।
ਮੈਂ ਕਹਾਂ ਨਾ, ਮੈਂ ਕਿਹਾ ਸ਼ਾਮੂ ਵੇ ਤੂੰ ਵੀ ਕੱਲ ਹੀ ਸਾਡੇ ਬੱਚਿਆਂ ਗਾੜੀ ਪਾਸ ਕਿਉਂ ਨਹੀਂ ਆਏ?
ਇਧਰੋਂ ਬਾਹਰ ਨਾ ਕੋਈ ਆਵੇ।
ਪੂਰਾ ਭੰਗੀ ਫਾਰਮ 'ਚ ਹੈ।
ਕੀ ਕਹਿੰਦਾ?
ਡੰਡਾ ਲਾਤਾ ਜੇ ਕੀ ਸੀ?
ਆਉਂਦਿਆਂ ਤੁਰ ਪਿਆ ਆਂਦਾ ਮੈਂ ਘਰੋਂ।
ਅੱਛਾ, ਸਾਰੇ ਲਾ।
ਮੈਂ ਕੈਸ਼ ਕਰਾਈ ਮੇਰੇ ਕੋਲ।
ਕਰਾ ਲਏ ਆ, ਆਂਦਾ ਤਿੰਨ ਏਟੀਐਮ ਮੇਰੇ ਕੋਲ ਮਾਰ ਲੈਣੇ।
ਠੀਕ ਹੈ, ਇੱਕ ਬੱਚਾ ਰਹਿ ਗਿਆ।
ਹਾਂ।
ਪੜ੍ਹਦੇ ਕੋਈ ਕਥਾ ਇੱਥੇ, ਕਥਾ ਪੜ੍ਹਦੇ ਦਾ ਦਾ ਇੱਥੇ ਲੱਗੀ ਲੱਗੀ ਦੇ।
ਨਹੀਂ ਨਹੀਂ, ਕੋਈ ਨਹੀਂ ਦੱਸਦਾ।
ਸਾਲਾ ਢਿੱਲਾ ਜਿਹਾ ਹੁੰਦਾ ਦੋ ਤਰੀਕਾਂ ਕਰਕੇ।
ਚੱਲ
ਤੈਨੂੰ ਤੇ ਮਾਮਾ ਪਤਾ ਨਹੀਂ ਲੱਗਣ ਕੀ ਕਰਨਾ ਹੁਣ।
ਹਾਂ, ਬੱਚਾ ਕਿੱਦਾਂ ਚੜਿਆ ਈ।
ਵਧੀਆ, ਕਿੱਥੇ ਆ? ਮੈਂ ਪਿੰਡੀ ਆ ਜਾ।
ਮਾਰ ਅੱਖ ਵੱਲ ਮੜੀ।
ਆ ਜਾ ਆ ਜਾ, ਆ ਜਾ। ਬਾਲ ਦੀ ਟੱਕੀ ਲਾਗੇ ਆ ਜਾ, ਬਾਲ ਦੀ ਟੱਕੀ ਲਾਗੇ ਆ ਜਾ।
ਇਹ ਕਮੇਟੀ
ਕਮੇਟੀ ਵੀ ਸੱਚ
ਇੱਧਰ ਹੀ ਆ।
ਠੀਕ ਆ, ਚਲੋ
ਲਿਆ ਫੜਾ 2 ਰੁਪਿਆ।
ਲੈ ਬੜਾ,
ਆਹ ਵੇਖ ਲਓ ਬੱਚੇ ਸਾਰੇ ਤਿੰਨੇ।
ਆ ਜਾ ਇੱਧਰ ਆ ਜਾ ਨਾ, ਤਿੰਨ ਆ ਜਾਣਾ।
ਚੱਲ ਪਰੇ।
ਲਿਆ ਬੜਾ ਚਲੋ।
ਕਿੱਥੇ ਆ?
ਚੱਲ ਮੈਂ ਆਪ ਨੂੰ ਲੈ ਜਾਣਾ,
ਇਹਨੂੰ ਸ਼ਰਾਬ ਕੱਢਣ ਨੂੰ ਫਿਰਦੇ ਆ ਤੇ। ਨਹੀਂ, ਲੱਕੀ ਕਹਿੰਦਾ।
ਚੱਲ ਜਾ ਜਾਣਾ ਇੱਥੇ
ਉਹ ਸਾਲਿਆ ਕੀ ਕਰਨ ਲਿਆਣਾ?
ਬੰਦਿਆਂ ਦੀ ਲੋੜ।
ਕੌਣ
ਤੂੰ ਤੇ ਆ ਨਾ।
ਪੂਰਾ ਕੱਖ
ਕਰ ਲਾ ਵੀਡੀਓ
ਕੌਣ ਲਗੜਾ?
ਵੇਲਿਆ, ਪੂਰਾ ਕਾਲ ਨਹੀਂ।
ਸਟਾਪ, ਕਰ ਲਾ ਵੀਡੀਓ ਸਟਾਪ ਕਰਕੇ ਤਾਂ ਕੋ ਸਾਹਿਬ ਹੁਣ ਆਪ ਹੋਏ ਅੱਗੇ।
ਤੂੰ ਉਧਰੋਂ ਵਾਲ ਕਟਾਉਣ ਲੱਗ ਪਈ, ਮੈਂ ਸਰਟੀਫਿਕੇਟ ਲੈਣ ਚੱਲ ਜੂੰਗਾ ਤੇ ਆਉਂਦਾ ਤੈਨੂੰ ਲੈ ਜੂੰਗਾ, ਠੀਕ ਆ?
ਗੋਰੇ ਹੀ ਪੈਣ ਲੱਗੇ ਮਰਾਦਪੁਰੇ ਪੁੱਤ।
ਤੇ ਪੈ ਜਾਊਗੀ ਲੈ।
ਬੱਸ ਕੀ ਨਾਲ ਲੈਂਦੇ ਸੀ, ਰਿਜ਼ਲਟ ਨਹੀਂ ਕਰਨੇ ਪਾਰਲੀਮੈਂਟ ਨਾਲ ਕੋਈ ਵੀ ਪੇਪਰ 'ਚ।
ਵੇਖਣ ਵੀ
ਸਪਲੀਮੈਂਟ ਹੁੰਦੀ ਪਤਾ ਨੀ ਕਿਹੜੀ
ਕਪਾਰਟਮੈਂਟ ਸਾਲਿਆ ਹੁੰਦੀ।
ਪਾਰਲੀਮੈਂਟ। ਬਾਅਦ
ਸੁਣ, ਸਪਲੀਮੈਂਟ ਦੇ ਇਹਨੂੰ ਦੂਜਾ।
ਸਪਲੀਮੈਂਟ
ਸਪਲੀਮੈਂਟ ਵੀ ਨਹੀਂ ਆਂਦਾ ਹੀ ਪਾਣੀ ਕੀ ਕਹਿ ਗਈ
ਇਹ ਕਿਹੜਾ ਸਪਲੀਮੈਂਟ ਮੰਗਣ ਦਿਆ ਵਾ?
ਪਾਰਲੀਮੈਂਟ ਨਾ, ਪਾਰਲੀਮੈਂਟ ਨਾ ਹੋ ਜੇ,
ਪਾਰਲੀਮੈਂਟ।
ਕੀ ਨਾਲੇ ਦੇ ਫੇਰ ਸਕੂਲ ਹੋਇਆ ਕਿ ਐਵੇਂ ਹੀ।
ਆਹ ਪਾਰਲੀਮੈਂਟ ਨਾ
ਪਾਰਲੀਮੈਂਟ ਨਾ ਹੋ ਜਾ ਕੰਮ ਕੁੜੀ ਵਾ।
ਇਹ ਤੇ ਰਿਕਾਰਡ ਕਰਨੀ ਚਾਹੀਦੀ ਤੇਰੇ ਤੇ ਤੂੰ ਤੇ ਰਿਕਾਰਡ ਤੇ ਡਿਆ ਕਰਨਾ।
ਹੋ ਗਈ ਰਿਕਾਰਡ ਤੇ। ਉਹ ਕਬੂਤਰ ਆਏ ਫੇਰ ਤਾਂ ਚਲ ਗਏ ਆ।
ਅੱਜ ਬਹਿਣਗੇ ਸ਼ਾਮ ਨੂੰ 5 ਵਜੇ ਨੇ।
ਨਾ ਅੱਜ ਉਹਨਾਂ ਨੂੰ ਦੇਖ ਗਿਆ ਥੱਲੇ ਡੁੰਡਾ ਘੋਟਣਾ
ਨਿਤ ਰਾਈਏ ਰਗੜਾ।
ਰਗੜਾ ਥੱਲੇ ਉਹਨੂੰ ਪਤਾ ਲੱਗ ਗਿਆ, ਲੱਗਣ ਲੱਗ ਪਿਆ, ਹੁਣ ਚਾਲੂ ਹੋ ਗਿਆ ਕੰਮ ਰਗੜੇ ਵਾਲਾ।
ਹੁਣ ਜਿਹੜੇ ਪਿਛਾਂਹ ਆਏ ਉਹ ਵੀ ਹੁਣ
ਹੁਣ ਜਿਹੜੇ ਰੁਕੇ ਆ ਉਹ ਹੀ ਜਾਣਗੇ ਅੱਗੇ ਨੂੰ।
ਉਧਰ ਭਈਆ ਆ ਗਿਆ ਹੀ ਓਏ।
ਸਾਨੂੰ ਮੰਜੇ ਤੇ
ਕਿਹੜਾ ਭਈਆ ਭੈਣ ਦੀ ਲੰਨ ਮੈਂ ਦਿੰਦਾ।
ਆ ਓਏ,
ਓਏ ਬਕਵਾਸ ਨਾ ਕਰੋ।
ਮੈਂ ਨਾ ਡੱਬੇ ਚੁੱਕ ਲਈਏ ਚਾਕਲੇਟਾਂ ਵਾਲੇ। ਗੁੱਸਾ 4000 ਤੇ ਜੋੜ।
ਰਾਣਾ ਚੱਲਣ ਦੀ ਤੇਰੀ ਵੀਡੀਓ, ਤੂੰ ਕਾਹਤੇ ਪਾਉਣ ਡਿਆ
ਮੈਂ YouTube ਤੇ।
YouTube ਤੇ?
ਹਾਂ।
ਆਪਣੇ ਵੀਰ ਇੱਥੋਂ ਲਾਗੇ ਲਾਗੇ ਸਾਰੇ ਯੂਟਿਊਬਰ ਬਣਦੇ ਆ।
ਹਾਂ ਹਾਰਿੰਗ
ਅਸੀਂ ਮਾੜੇ ਯੂਟਿਊਬਰ, ਇਹਦੇ ਸਗੋਂ ਵੀਰ ਦਾ ਚੰਗਾ ਆ ਚੈਨਲ ਇਹਦਾ।
ਮੁਸਕਾਨ ਸਿਟੀ
ਆਹ ਵੀਰ ਦਾ ਵੀ ਚੈਨਲ ਹੈਗਾ, ਦੱਸੀ ਕਿਹੜਾ ਵੀਰ ਚੈਨਲ ਆਪਣਾ?
ਇਹ ਕਿੱਥੇ ਕਰਕੇ ਆ?
ਲਾ ਤੇਰੀ ਪ੍ਰਮੋਸ਼ਨ ਕਰ ਦਈਏ।
ਲੱਗੇ ਤੇ
ਆਹੋ ਆਹੋ,
ਲੱਗੇ ਹੱਥੀ ਦੱਸ ਦੇ ਕਿਹੜਾ ਚੈਨਲ, ਨਾ ਦੱਸ। ਲੈ ਵੇਖ ਕੇ ਦੱਸਣ ਲੱਗਾ ਜੇ ਵੀਰ ਜੀ ਚੈਨਲ ਦਾ ਨਾਂ।
ਵੇਖ ਲਓ ਜੀ
ਤੇ ਬੜੀ ਮਾੜੀ ਗੱਲ ਹੈ ਅੱਜ ਦੀ ਜਨਰੇਸ਼ਨ ਦਾ ਬੜਾ ਮਾੜਾ ਹਾਲ ਜੇ।
ਮੈਨੂੰ ਉਹਨਾਂ ਪਤਾ ਵਾ।
ਵੀਰ ਨੂੰ ਪੁੱਛ ਮੁਸਕਾਨ ਵਰਿੰਦਾਵਨ ਲੱਗੇ ਆ। ਮੁਸਕਾਨ ਐਵਨਿਊ ਕਿੱਥੇ ਓਏ?
ਮੁਸਕਾਨ ਆਵੇ ਵਰਿੰਦਾਵਨ ਦੇ
ਇਹ ਦਵਾ ਲਾਂਗੇ।
ਆ ਵੇ ਇਹਨਾਂ ਦੀ ਗਲੀ ਚ,
ਸਾਹਮਣੇ।
ਵਰਿੰਦਾਵਨ ਦੇ ਸਾਹਮਣੇ ਆ ਨਾ
ਹਾਂ
ਆ ਵੇ ਇਹਨਾਂ ਦੀ ਗਲੀ ਚ।
ਵਰਿੰਦਾ। ਚੱਲ ਆ ਗਿਆ, ਸਮਾਈਲ ਦੇ ਲਾਗੇ ਆ ਨਾ, ਸਮਾਈਲ ਐਵਨਿਊ ਲਾਗੇ।
ਸਮਾਈਲ ਨਹੀਂ ਆ ਉਹ,
ਹਾਂ।
ਮੁਸਕਾਨ ਨਹੀਂ ਭਰਾ, ਸਮਾਈਲ ਹੀ ਆ ਉਹ।
ਉਹ ਸਮਾਈਲ ਆ ਕਿ ਕਿਹੜੀ ਆ?
ਸਮਾਈ ਲੈ।
ਮੁਸਕਾਨ ਨਹੀਂ, ਸਮਾਈਲ ਆ।
ਉਹ ਹੱਸ ਜ਼ਿਆਦਾ ਹੱਸਣ
ਮੁਸਕਾਨ ਨਹੀਂ ਆਈ।
ਵੀਰ ਨਾਲ ਗੱਲ ਕਰਾਂ ਹਾਂ, ਕਿਹੜਾ
ਜ਼ਿਆਦਾ ਡਿਆ ਹੋਣਾ ਉਹਨੇ
ਹੋਰ
ਵਾ ਲਾਗੇ, ਕਿੱਥੇ
ਮੁਸਕਾਨ।
ਹੁਣ ਕੀ ਹੋ ਗਿਆ ਈ? ਉਹ
ਕਰਕੇ ਆ ਜੀ?
ਸਾਹ ਚੰਬੜ ਲੱਗ ਪਈ ਕੁੰਡੇ ਨਾਲ।
ਟੈਟ ਹੋ ਗਈ ਓ,
ਕੁੰਡੇ ਨਾਲ ਚੰਬੜ ਲੱਗ ਪਈ, ਫਿਰ ਉਹ ਬਣ ਗਈ ਆ। ਤੇ
ਚੱਲ ਮੈਂ ਵਰਿੰਦਾਵਨ ਲੱਗ ਗਿਆ, ਆ ਗਿਆ ਮੈਂ।
ਟੈਟ ਹੋ ਗਿਆ ਕੰਮ।
ਰਗੜਾ ਰਗੜੀ ਜਾਣਾ ਇਹਨੇ ਆਪੇ, ਕੁੰਡਾ ਛੱਡ ਜਾਣਾ ਵਾ।
ਯਾਰ ਜਿਹੜਾ ਤੇਲ ਛੱਡਣ ਦਿਆ ਵੀ ਉਸਤਾਦ।
ਉਹ ਤੇਲ ਥੋੜੀ ਛਡਾਈਦਾ, ਕਿੱਥੇ ਫਿਰਨ ਡਿਆ ਵਾ?
ਹਾਂ ਤੇ ਫਿਰ ਚੱਲੀਏ।
ਚੱਲੀਏ ਜਾਂਦਾ।
ਕਿੱਥੇ ਜਾਣਾ ਸੀ ਦੱਸ ਸਾਨੂੰ।
ਪਾਣੀ ਪੂਣੀ ਪਿਆ ਓਏ ਮੰਮਾ, ਕੰਮ ਪੂਰਾ ਜਸਤ ਮਸਤ ਦੇ ਕਰਨਾ ਹੀ।
ਤੈਨੂੰ ਉਹ ਚ ਪੀ ਲੈ ਸਾਲੇ ਗਿਰੀਆਂ ਸੀ। ਉਹ ਤੂੰ ਸਾਲੇ ਕਿੱਧਰ ਫੋਕਸ ਕਰਦਾ?
ਕਿਸ ਚੱਲਿਆ?
ਫੋਕਸ ਮਾਰ ਲਈ ਮੈਂ ਆ ਗਿਆ, 2 ਮਿੰਟ, ਮੁੰਡਾ ਆ ਜਾਂਦਾ।
ਚੱਲ ਠੀਕ ਹੈ।
ਚੱਲ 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 ਚੱਲ, ਪੂਰਾ ਆਟਾ ਆ ਬਣਾ ਦੇ, ਆਟਾ ਆ।
ਫਿੰਟਾਂ ਬੜੇ ਟੌਪ ਦੇ।
ਕੀ ਗੱਲ ਪਾਣੀ ਕੱਢਦੀ?
ਪੂਰਾ ਝੂਲਣ ਦਾ ਇੱਧਰ ਮੋਢਾ ਵੇਖ ਉਹਦਾ।
ਸਾਲਿਓ ਕੁੰਡਾ ਨਾ ਤੋੜ ਦਿਓ।
ਸਾਲਿਆ ਜ਼ਮੀਨ ਨਾ ਰਗੜ ਦਿਖਾ ਦਿਓ ਤੇ ਵਿੱਚੋਂ ਦੀ।
ਕਸ ਕਸ ਹੋ ਜੇ,
ਲੈ ਖਾਸ ਖਾਸ ਹੋ ਜੀ। ਇਹ ਕੀ ਕਹੀ ਜਾਂਦਾ ਵਾ?
ਕਸ ਕੇ ਜਾਣਾ ਪਾਰ ਜੇ।
ਬਸ ਠੀਕ ਆ ਓਏ, ਓਕੇ ਕੰਮ ਆ।
ਲੈ ਦਾਣੇ ਵਾਲਾ ਹਣ
2-3 ਸਾਲ ਹੋ ਗਏ ਅੱਗੇ।
ਲਾਲਾ ਰੀਚਾਰਜ ਕਿ ਨਹੀਂ?
ਉਹ ਵੇਖ ਨਵਾਂ ਵੱਜਾ ਹੀ ਆਵੇ ਕਾਲਾ ਆ। ਨਹੀਂ ਨਹੀਂ ਇਧਰ ਹੀ ਆ ਜੀਰੀ ਮਗਰ ਆ ਵਾਲੀ
ਆਹ ਤਾਂ ਪੂਰਾ ਆਟਾ ਬਣ ਗਿਆ ਈ, ਆਟੇ ਵਾਂਗੂ
ਆ ਵਾ ਵੇ ਆ ਗਏ ਕਬੂਤਰ।
ਬੜੀ ਛੇਤੀ ਟੁੱਟੀ ਉੱਤੋਂ ਦੇ, ਬੜੀ ਛੇਤੀ ਤੋੜੇ ਸਾਲਿਆਂ ਨੇ।
ਸਾਲਿਆ, ਆਟੇ ਵਾਂਗੂ ਪੂਰਾ ਹੋ ਗਿਆ ਆ।
ਚੱਲ ਇਹ ਵੀ ਚੰਗਾ ਕਬੂਤਰ ਦੇ ਨਾਲ ਭੱਜਣ ਦਿੰਦੇ, ਪੱਲਾ ਪੁੱਲਾ ਮਾਰ ਕੇ ਕੱਢ ਕੁੱਟ ਕੇ ਦਿੰਦੇ। ਜਿੰਨਾ ਚਿਰ ਇਹ 12 ਤੋਂ ਬਾਅਦ ਨਾ ਬੈਠੀ ਇੱਕ ਤੋਂ
ਚੱਲ।
ਬਣਾਉਂਦਾ ਹੁੰਦਾ ਵਾ ਭੈਣ ਨੂੰ।
ਕੰਮ ਤੋਂ ਬੜਾ ਬਚਦਾ ਹੀ।
ਲੈ
ਮੈਨੂੰ ਫੜਾ ਦੇਗਾ।
ਵੀਰ ਜੀ ਗੋਲੀਆਂ ਡੇ ਵਟਣ ਹੁਣ ਤੇ ਗੋਰਾ ਵੀਰ ਬੜੀ ਵਧੀਆ ਬਣਾਉਂਦਾ ਹੁੰਦਾ। ਮੈਂ ਚੱਲ ਇਹ ਬਣਾਉਂਗਾ ਹੁਣ ਮੇਰੇ ਵੱਲੋਂ ਇਹ ਲੜੂਗਾ।
ਫਾੜ ਇਹਨੂੰ ਵੀ।
ਸਾਲਾ ਕੀ ਮੈਂ ਜੀ ਕੱਢ ਛੱਡੀ ਵਿੱਚੋਂ।
ਓਏ ਰੋਣੀ ਉਹ ਸ਼ਰਤਾਂ ਸ਼ਰਤਾਈ ਨਹੀਂ ਬਣਾਉਂਦੇ ਰਾਣੇ ਭੁੱਲਰ ਬਾਹਰ।
ਇਹ ਕੁੰਡਾ ਵੀਰ ਜੀ ਰਾਣੇ ਭੁੱਲਰ ਕਾ ਆ, ਤਨੂ ਗੈਂਗਸਟਰ ਦਾ ਇਹ ਕੁੰਡਾ ਆ ਤੇ ਸਪੈਸ਼ਲ ਮੰਗਾਇਆ।
ਤੇ ਉਹਦੀ ਮੋਟੇ ਕੋਲ ਦਾ ਖਾਸੀਅਤ ਹੈ।
ਕੀ ਕਰੀਏ ਨਾ, ਰਹਿਣ ਦੇ ਲਾਗੀ ਮਾਸਾ ਦੇ।
ਆਂਦਾ ਕੱਢ ਸਾਰੀ ਤੇ ਆਂਦਾ।
ਮਾਮੂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਗੋਲੀਆਂ ਬਣਾ ਭਰਾ, ਗੋਲੀਆਂ
ਹਾਂ ਵੇ ਮੰਮਾ, ਇਹ ਕਬੂਤਰੀ
ਕੁਝ ਵੀ ਨਹੀਂ ਕਹਿਣਾ ਚਾਹੁੰਦਾ।
ਲਿਆ, ਮੈਂ ਬਣਾਉਣਾ ਭਰਾ ਤੇਰਾ।
ਕਿਉਂ?
ਜੀ ਜਿਹਾ ਨਹੀਂ ਕਰਦਾ ਤੇ।
ਹੁਣ ਜਿਆਦੀ ਰਾਜ ਗੋਲੀਆਂ ਬਣਾਉਣ
ਉਹ ਠੀਕ ਆ ਯਾਰ, ਏਡੀਆਂ ਹੀ ਓਏ।
ਤੁਸੀਂ ਕਹਿਣਾ ਚਾਹੋਗੇ?
ਬਹਿ ਗਈ ਕਬੂਤਰੀ।
ਮੈਂ ਜਾਣਾ ਚਾਹੂੰਗਾ ਰਾਣਾ ਬੋਂਡੂ ਆ।
ਨਹੀਂ ਨਹੀਂ,
ਤੁਹਾਨੂੰ ਕਿਹਨੇ ਦੱਸਿਆ ਰਾਣਾ ਬੋਂਡੂ ਆ? ਅਗਾ ਇੰਸਟਾ ਤੇ ਚੱਲਣ ਦੀ ਇੱਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ।
ਬਹਿ ਗਈ ਆ।
ਇਹਨੇ ਇੱਕ ਦਿਨ ਭਾਈ ਰਾਣੇ ਦੇ ਨੇ ਕੋਈ ਜਵਾਬ ਨਹੀਂ ਦਿੱਤਾ ਗਾੜੀ।
ਕਿੰਨੇ ਪਾਈ? ਤੂੰ ਕੀਤੀ ਸੈਂਡ?
ਹਾਂ, ਰਾਣਾ ਬੋਂਡੂ ਆ।
ਲੈ ਆ ਗਿਆ ਵੀਡੀਓ ਡਾਇਰੈਕਟ।
ਤੂੰ ਮੇਰਾ ਨਾਂ ਹੀ ਰਣਬੀਰ ਆ ਤੇ ਰਣਬੀਰ ਸਿੰਘ ਭੁੱਲ।
ਜੀ ਦੇਖੀ ਨਹੀਂ
ਆ ਹਫਤਾ ਹੋ ਗਿਆ ਜਿੱਥੇ ਦੀ।
ਜੀਰ ਇੱਧਰ ਫਿਰਦੀ ਏ।
ਓਏ।
ਇਹ ਨਹੀਂ ਗਾੜੀ ਵਧੀਆ।
ਤੇ
ਚਲੋ ਹੋਵੇ ਤਾਂ ਅੱਗੇ ਦੋ ਸੋਹਣੀ ਆ।
ਇੱਕ 10 ਵੀਰਾਂ ਨੂੰ ਕਿ ਇੱਕ ਇੱਕ ਪੱਠਾ ਡਾਇਆ ਸੀ, ਉਹ ਅੱਜ ਛੁੱਟੀ ਹੋ ਗਿਆ ਜਾਪਦਾ, ਤੇ ਆਊਗਾ ਤੇ ਤੁਹਾਨੂੰ ਦੱਸਾਂਗੇ, ਨਹੀਂ ਤੇ ਮੈਨੂੰ ਯਾਦ ਆ ਅੱਜ ਛੁੱਟੀ ਹੋ ਗਈ ਆ।
ਛੁੱਟੀ ਹੋ ਗਿਆ।
ਹੋਇਆ ਕੰਮ
ਤੇ ਜਿਨ੍ਹਾਂ ਨੇ ਆਉਣਾ ਸੀ ਉਹ ਆ ਗਏ ਆ ਤੇ ਬਾਕੀ ਕੰਮ ਛੁੱਟੀ ਤੇ ਹੀ ਸਾਰਾ।
ਫਿਰ ਗਿਆ ਸ਼ੁਰਾ,
ਕੀ ਫਿਰ ਗਿਆ?
ਸ਼ੁਰਾ
ਅੱਛਾ।
ਫਿਰ ਗਿਆ ਸ਼ੁਰਾ। ਹੁਣ ਨਹੀਂ ਮੈਂ ਉਹ ਦਿਨ ਛੜਾ ਮਾਰ ਮਾਰ ਬਾਏ।
ਕਰਤਾ ਹੀ ਉਹ ਨੈਟ ਬੰਦ ਮੈਂ।
ਕਰਦੇ ਕਰਦੇ ਬਸ ਕੇ ਹੁਣ
ਖਾ ਪੀੜਾ ਵੀਰਾਂ ਨੂੰ ਆਟਾ ਡੇ ਪਾਉਣ, ਹੁਣ ਇਹ ਫੇਰ ਰਗੜਾ ਲੱਗੂਗਾ। ਆਇਆ
ਆ
ਖਾਓ ਇਹਨਾਂ ਨੂੰ।
ਸਾਰਾ ਇੱਥੇ ਮੱਠੀ
ਮਾਦੀ ਬਹਿੰਦੀ 2:30 ਵਜੇ
9:45।
ਹੁਣ
ਮਗਰ 2:30 ਵਜੇ ਮਾਦੀ ਪੈਂਦੀ ਹੋਈ ਮਾਸ਼ਾਅੱਲਾ। ਪਾਰ ਦੀ ਕਬੂਤਰੀ ਸਹੀ ਕੀਤੀ ਆ।
ਪੂਰਾ ਫੋਕਸ ਮਾਰ ਕੇ ਵਿਖਾਣਾ ਜਿਹੜੇ ਦੋ ਮੁੰਡੇ
ਫੋਕਸ ਮਾਰ, ਫੋਕਸ ਪਾਰ ਦੀ ਕਬੂਤਰੀ,
ਮਾਰਿਆ ਵਾ। ਬਾਲਦੀ ਥੋੜਾ ਵਾ।
ਪਾਰ ਦੀ, ਪਾਰ ਦੀ।
ਚੜ ਗਈ ਜੇ।
ਇਹ ਆਉਂਦੀ ਆ ਤੇ ਜਾਂਦੀ ਤਾਂ ਨੂੰ, ਫੇਰ ਤਾਂ ਆਉਂਦੀ ਆ, ਫੇਰ ਤਾਂ ਚਲ ਜਾਂਦੀ ਆ।
ਇਹ ਲਿਆਓ।
ਹਾਂ,
ਅੱਜ ਕਿੰਨੀ ਤਰੀਕ ਹੋ ਗਈ ਓਏ?
ਇਹ ਕੋਠੇ ਦੀ ਰਾਣੀ ਆ।
ਅੱਜ ਤਰੀਕ 19,
19 ਤਰੀਕ ਹੋ ਗਈ ਜੀ।
ਅੱਜ
20 ਨੀ,
ਸ਼ੌਕ ਕਰਾਵੇ ਤੁਹਾਨੂੰ
19 ਹੋ ਗਈ ਆ, ਕੱਲ
20 ਮਤਲਬ।
ਬਹੁ ਵੀਰੇ।
ਸ਼ਨੀਵਾਰ 20 ਆ।
2:30 ਵਜੇ ਕਬੂਤਰ ਬਹਿਣ ਦੇ ਦੋ ਆਪਣੇ।
ਅੱਜ 19 ਆ, 19 ਆ।
ਉਹ 2 ਮਿੰਟ ਓਏ ਬਿਆਨ।
ਲੈ ਵੀ ਹਫਤਾ ਹੋ ਗਿਆ ਨਾ ਇਹਨੂੰ ਇੱਥੇ ਲੱਗੇ ਨੂੰ ਤੇ ਘੱਟ ਹੁੰਦੇ।
ਉਹ ਦਿਖਾਓ, ਕਬੂਤਰੀ ਗੁੱਠਾ ਮਾਰਦੀ ਕਿਹੋ ਜੀ, ਦੱਸਿਓ ਦੋਸਤੋ ਕਮੈਂਟਾਂ 'ਚ।
ਕਮੈਂਟ ਕਿਉਂ ਨਹੀਂ ਆਉਣਾ ਤੇਰੀ ਭੈਣ ਨੂੰ ਨਾ ਇਦਾਂ ਦੀਆਂ ਗੱਲਾਂ।
ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ।
ਤੈਨੂੰ ਆਪ ਨੂੰ ਕਰਨਾ ਪੈਣਾ ਘਰੇ ਜਾ ਕੇ ਬਾਅਦ ਚ।
ਮੈਂ ਹੀ ਕਰ ਦੂੰਗਾ ਉਸਤਾਦ,
ਕੀ ਲਿਖੇਗਾ?
ਚਾਰ ਪੰਜ ਕਰ ਦੇਣੇ ਆ ਇਕੱਲੇ ਨਹੀਂ।
ਵੈਰੀ ਨਾਈਸ,
ਕੀ
ਵੈਰੀ ਨਾਈਸ।
ਦੱਸ ਦੇ ਨਾ ਪਹਿਲਾਂ ਹੀ ਕਿ ਪੜਨ ਵਾਲੇ ਵੀ ਹੁਣ ਕਮੈਂਟ।
ਆਹ ਕਬੂਤਰੀ ਦਾ ਸ਼ੌਂਕ ਕਰਾਓ ਤੁਸੀਂ ਕੈਮਰਾਮੈਨ, ਕੋਠੇ ਲਮਕਾ ਦੇਣਾ ਤੁਹਾਨੂੰ।
ਕਿੱਥੇ ਆ?
ਕਬੂਤਰੀ ਦਾ ਸ਼ੌਂਕ ਕਰਾਓ, ਵੇਖੋ ਕਿੱਡੀ ਲੰਮੀ ਫਿਰਦੀ।
ਹੈਲੋ ਹਾਂਜੀ।
ਚੱਲ ਲਾ ਫੜ ਕਰਾ ਲਾ।
ਦੋ ਘਰ ਕਰ
ਆ ਇਹ ਵਾਹ, 160 ਲੈ ਆਈ ਜੇ ਡੇਢ ਤੇ ਲੱਗਣਾ ਹੀ ਲੱਗਣਾ, ਜੇ ਵੱਧ 10 ਲੱਗੂ ਉਹ ਵੀ ਲਾ ਦਾਂਗੇ। ਉਹ ਤੇਰੇ ਕੋਲ ਪਈ ਓਨੀ ਕੇ ਦੱਸ ਦੇ।
ਉਹਦੇ ਕੋਲ ਬੜੇ ਕੁੱਕੜ ਗੰਜੇ ਨੇ ਉਹ।
ਚਲ ਠੀਕ ਆ।
ਕਿਹਦੇ ਕੋ
ਨਹੀਂ ਉਤਰਾ ਡੇਢ ਹੀ ਲੈ ਆਈ।
ਸਾਲਾ ਭੜਾ ਯਾਰ।
ਓਹੋ, ਮੈਂ ਕਿਹਾ ਬੜਾ ਗੰਜਾ ਜਿਹਾ ਹੈ ਮੂੰਹ, ਸਿਰ ਸ਼ੁਗਰ ਨਹੀਂ ਹੈਗੀ।
ਚੱਲ ਆ ਕਰੇ ਚੱਲੀਏ।
ਕਿੱਥੇ ਯਾਰ ਤੂੰ ਜਾ ਭਰਾਵਾ, ਚੱਲ ਇੰਨਾ ਨਾ ਚੱਲ ਜਾਂਦਾ।
ਪਰੇ ਹੋ।
ਜਾਂਦਾ ਕੱਲ ਵੀਰਵਾਰ ਜਾਂਦੇ ਆ।
ਲੈ ਇਹ ਵੀ ਦੱਸਿਆ ਬੰਦੇ ਨੇ ਕਿ ਵੀਰਵਾਰ ਨਹੀਂ ਕਢਾਉਣਾ।
ਆਹ
ਨਹੀਂ ਉਹ ਵਾਲ ਚੱਲ ਆ ਫਿਰ ਠੀਕ ਆ,
ਉਹ ਮੈਂ ਨੀ ਦੇਣੀ।
ਆਹ ਵੇਖੋ ਉੱਤੇ ਜਾਨਵਰ ਉੱਡਣ ਦੇ ਆ, ਆ ਬੈਠੇ ਆ ਧੁੱਪੇ, ਧੁੱਪ ਸੇਕਣ ਦੇ ਜਾਨਵਰ।
ਕੋਈ ਨੀ ਕਰਨ ਦਾ।
ਆ ਵੀਰ ਹੋਰੀ ਬੈਠੇ ਆ ਸਾਰੇ ਧੁੱਪੇ।
ਦੇ ਖਰਾਕ ਬਣ ਗਈ ਇਹਨਾਂ ਨੂੰ, ਹੁਣ ਦਿੰਨੇ ਆ ਗੋਲੀਆਂ ਕਬੂਤਰਾਂ ਨੂੰ। ਇਹ ਥੋੜੇ
ਆ ਚੈੱਕ ਕਰੋ ਜਾਲਦਾਰ, ਆ ਕਬੂਤਰ ਉੱਡਣ ਦਿਆ ਤੇ
ਇਹ ਵਿੰਗਾ ਜੇ ਟੇਢਾ ਮੇਢਾ ਹੋਈ
ਆ ਹੀ ਆ ਗਿਆ ਇੱਕ।
ਆ ਵੇਖੋ ਕਬੂਤਰ,
ਵਿਖਾ ਨਾ ਉੱਤੇ ਕੈਮਰੇ 'ਚ।
ਧੁੱਪ ਹੀ ਬੜੀ ਵੱਜਣ ਦੀ ਅੱਖ 'ਚ, ਬਹੁਤ ਧੁੱਪ ਲੱਗੀ ਹੈ ਜੀ।
ਓਏ ਆ ਮਾਮਾ ਨਾਈ ਤੇ ਇੱਥੇ ਬੈਠਾ ਹੈ, ਇਹਨੂੰ ਫੜਾ ਕੈਂਚੀ ਲਿਆ ਕੇ ਥੱਲੋਂ।
ਬੜਾ ਕੱਚਾ ਜਿਹਾ ਹੋ ਗਿਆ।
ਸਟਾਪ ਕਰ ਦੇ ਵੀਡੀਓ।
ਬੰਦ ਆ ਨਾ ਵੀਡੀਓ ਹੈ?
ਹੂੰ ਹੂੰ।
ਹੂੰ ਲੈ ਮਿੱਠੀਆਂ ਬੜੀਆਂ ਵੀਡੀਓ ਵੇਂਦੇ ਐਵੇਂ ਨਾ ਮੰਮਾ ਕਰਿਆ ਕਰ।
ਇਹ ਵੀਡੀਓ ਸਾਲਾ ਬੜੇ ਵੇਂਦੇ ਲੋਕੀ।
ਆ ਵੇਖੋ ਸਾਡਾ ਪਿੰਡ,
ਜਿਹੜੇ ਸਾਨੂੰ ਦਾਵੇ ਬੋਲਦੇ ਵਰਗੇ।
ਚੈੱਕ ਕਰੋ ਜੀ।
ਬਸ ਕਾ ਆ ਬੈ ਆ ਵੇ ਜੀਰੀ ਆਈ ਵਿਖਾ ਆ ਲਾਖਾ ਵਿਖਾ ਬੈਂਡ
ਆ ਵੇਖੋ ਜੀਰੀ, ਆ ਵੇਖੋ ਤੇ ਇੱਕ ਹੋਰ ਬੈਦ ਹੈ,
ਵਿੰਗਾ ਆ।
ਹੈਗਾ ਵਿੰਗਾ ਆ, ਸਾਡਾ ਹੈਗਾ ਚੰਗਾ ਆ। ਆ ਦੋਨੇ ਬੈਦ ਦੇ
ਤੇ ਆਹੀ ਤੇ ਹੈ ਕੱਖ ਨਹੀਂ ਤੇ ਬਹਿਣਾ ਸੀ ਪੂਰੇ ਹੀ।
ਕਬੂਤਰ ਬੈਠੇ ਪੰਗੀ, ਕਬੂਤਰ ਵਿਚਕਾਰ ਕਰਦੇ,
ਯਾਰ ਕਾਲੇ ਨੂੰ ਵੀ ਲਾ ਦੇ।
ਆ ਲੱਤਾਂ ਵਿੰਗੀਆਂ।
ਕਬੂਤਰ ਵਿਚਕਾਰ ਕਰ।
ਹੈ।
ਨਹੀਂ ਨਾ ਨਹੀਂ।
ਗੁਰੇ ਮੜੀ ਕਣਕ ਸੁੱਟ ਦੇ ਵਿੱਚ ਘਰ ਆਏਗੀ।
ਆ ਨਹੀਂ। ਨਹੀਂ ਮੈਂ ਨਹੀਂ, ਕੋਈ ਗੱਲ ਨਹੀਂ।
ਕਬੂਤਰ ਬਹਿੰਦੇ ਹੋਏ ਬਹੁਤ ਸੋਹਣੀਆਂ ਡਾਰਾਂ ਚ ਉੱਡਣ ਦੇ ਆ।
ਆਦਤ ਪਈ ਹੁਣ ਉੱਤੇ ਬਹਿਣ ਦੀ, ਹੁਣ ਕਿੱਥੇ?
ਉਹ ਦੇਖੋ, ਚੈੱਕ ਕਰੋ, ਇੱਕ ਜਾਲ ਤੇ ਜਾਨਵਰ ਉੱਡਣ ਦਿਆ ਸਾਹਮਣੇ।
ਹਾਲਾ ਇਹਨਾਂ ਨੂੰ ਬੜਾ ਸੋਹਣਾ ਲੱਗਣ ਡਿਆ।
ਹਰੇ ਰੰਗਾਂ ਵਾਲਾ ਨਵਾਂ ਮੈਨੂੰ ਲੱਗਣ ਦਿਆ।
ਕਰ ਜਾਂਦੇ ਮਿੰਟੋ ਮਿੰਟ। ਫੇਰ ਚੜ ਜਾਂਦੇ ਨੇ।
ਆਹ ਉੱਡਣ ਦਿਆ।
ਲਾਓਗੇ ਉਸਤਾਦ ਜੀ ਫਿਰ ਅੱਜ ਢਾਲ ਕਿ ਨਹੀਂ?
ਨਹੀਂ, ਉਹ ਤਾਂ ਲਾ ਰਹੇ ਹੋਏ ਲਾ ਘਾਟੀ ਲਾ ਰਹੇ ਆ ਨਹੀਂ।
ਤੇ ਲਾ ਹੀ ਦੇਣੀ ਆ ਤਾਂ ਹਾਂ ਕਰ।
ਇਲਾਕੇ ਵਾਲਾ ਦੀ ਵੇਖੀ।
ਉਧਰੇ ਜਾਂਦਾ ਹੈ।
ਮੈਂ ਚੜਨਾ ਨਹੀਂ। ਲਾਲ ਮੱਛੀ ਨਾਲ ਲੱਗਾ ਸੀ।
ਬਹੁਤ ਸੋਹਣੇ ਕਬੂਤਰ ਬਹਿੰਦੇ ਨੇ।
ਆਪਣਾ ਹੀ ਆ ਉਹਦੇ।
ਆ ਕੋਠੇ ਤੇ ਉੱਡਣ ਦੇ ਜੇ।
ਆਹ ਵੇਖਣ ਡਿਆ ਮੈਂ ਮਾਸ਼ੀ ਵੀਰ ਦੀ।
ਇਹ ਵੀ ਪਾਉਂਗੇ।
ਮਾਰਦਾ ਫਿਰ ਥੋੜਾ ਉੱਪਰ ਮਾਰਦਾ ਨੂੰ।
ਓ ਸੋਨੂ ਸੀਤੋ ਵਾਲਾ।
ਸ਼ਾਮੂ ਵੀਰ, ਆ ਪੱਕੀਆਂ ਡਾਰਾਂ 'ਚ ਕਬੂਤਰ ਬਹਿਣ ਦੇ, ਦੱਸੋ ਕਿੱਡੇ ਕੁ ਸੋਹਣੇ ਉੱਡਣ ਦੇ ਆ।
ਵੇਲਾ ਤੂੰ ਵੀ ਕਿਹੜੀ ਕਹਿਣ ਗਈ।
ਸ਼ਾਮਾਂ ਪਵਾਉਣੀਆਂ ਕੇ ਟਾਈਮ 'ਚ।
ਕਿਸੇ ਟਾਈਮ 'ਚ ਨਹੀਂ ਪਵਾ ਕੇ ਛੱਡਤੀਆਂ ਆ, ਹੁਣ ਐਤਕਾਂ ਹੀ ਪਵਾਉਣੀਆਂ ਆ। ਏਦਾਂ ਗੱਲ ਕਰੀ ਦੀ ਹੁੰਦੀ ਏ।
ਹੂੰ।
ਠੀਕ ਜੇ ਬਾਊ ਜੀ।
ਅਸੀਂ ਸ਼ਾਮਾਂ ਪਹਿਲੀ ਵਾਰੀ ਨਹੀਂ ਪਵਾਉਣੀਆਂ।
ਨਹੀਂ ਸਹੀ ਆ। ਆਓ ਚੱਲ ਗਏ ਫੇਰ।
ਆਹ ਵੇਖੋ ਤੇ ਜਾਨਵਰ ਫੇਰ ਚੜਾਈ ਮਾਰ ਗਿਆ ਏ ਤੇ
ਬੱਗੀ ਗੁਲਾਬੀ ਜਿਹੀ ਪੂੰਛ ਵਾਲੀ ਨੀ, ਗੁਲਾਬੀ ਜਿਹੀ ਪੂੰਛ ਵਾਲੀ।
ਹੂੰ।
ਨਾਲੇ ਕਬੂਤਰ ਲੈ ਗਿਆ ਏ।
ਦੁਪਹਿਰੇ ਜੇ ਆਪੇ ਮੇਰੇ ਤੋਂ ਉੱਡ ਗਈ ਮਾੜੀ ਜਿਹੀ ਤੇ ਬੜੀਆਂ ਚੜਾਈਆਂ ਮਾਰ ਕੇ। ਮੈਂ ਕਿਹਾ ਸਵੇਰੇ ਨੂੰ ਪੱਲੇ ਡਾਈ ਤੇ ਆਈ ਨੀ।
ਇਹਨੂੰ ਦੱਸਤਾ ਨਾ ਨੂੰ ਬੜੀ ਉੱਡੀ ਆ।
ਆਹ ਮੈਂ ਕਿਹਾ ਬੜੀਆਂ ਚੜਾਈਆਂ ਮਾਰਦੀ, ਤੈਨੂੰ ਭਲਾ ਸਵੇਰੇ ਪੱਲੇ ਡਾਈ ਜਾਂਦਾ 9 ਵਜੇ ਤੱਕ ਮੈਂ ਉਡੀਕਿਆ ਤੇ ਮੈਂ ਕਿਹਾ ਵਾਵਾ ਉੱਡਣ ਦੀ ਤਾਂ ਆਂਦਾ ਬਾਅਦ ਚ ਆਈ ਨੀ।
ਇਹਨੇ।